ਤੋਂ ਸਮਾਂ ਦਿੱਤਾ। ਸੋ ਬੇਟਾ, ਛੋਟਾ ਜਿਹਾ ਨਾਟਕ ਆ।
ਮੇਰੀ ਆਵਾਜ਼ ਆ ਰਹੀ ਹੈ ਬਈ? ਸੋ ਬਸ 10 ਕੁ ਮਿੰਟ ਚੁੱਪ ਕਰਕੇ ਬੈਠੋ। ਨਾਟਕ ਲੈ ਕੇ ਆਏ ਆ। ਜਿਹੜਾ ਨਾਟਕ ਹੈ ਇਹ ਪੰਜਾਬ ਦੇ ਵਿੱਚ ਅਸੀਂ ਹੋਕਾ ਦੇ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ। ਹੁਣ ਤੁਹਾਡੇ ਜ਼ਿਲ੍ਹੇ ਦੇ ਆ, ਮਾਨਸਾ ਜ਼ਿਲ੍ਹਾ ਵਿਜ਼ਿਟ ਕਰ ਰਹੇ ਆ, ਗੱਲ ਕਰਨ ਆਏ ਆ। ਮੇਰੀ ਸਮਝ ਆ ਰਹੀ ਆ? ਸੋ ਵੈਰੀ ਗੁੱਡ। ਸੋ ਗੱਲ ਕਰਨ ਲੱਗੇ ਪੰਜਾਬ ਦੀ, ਪਰ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਕਿ ਤੁਸੀਂ ਗਿਣਤੀ ਦੇ 10-12 ਮਿੰਟ ਚੁੱਪ ਕਰਕੇ ਬੈਠਣਾ, ਠੀਕ ਹੈ ਬਈ? ਮੈਂ ਬੋਲਣਾ, ਤੁਸੀਂ ਮੈਨੂੰ ਸੁਣਨਾ। ਸੋ ਗੱਲ ਕਰਨੀ ਆਪਾਂ ਪੰਜਾਬ ਦੀ। ਆਪਾਂ ਸਾਰੇ ਪੰਜਾਬੀ ਆ? ਉਹ ਬੋਲੋ, ਪੰਜਾਬੀ ਆ? ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੰਜਾਬ ਆ ਇਸ ਵਕਤ ਕਿੰਨੇ ਮਾੜੇ ਦੌਰ 'ਚ ਗੁਜ਼ਰ ਰਿਹਾ, ਪਤਾ ਨਾ? ਬਹੁਤ ਮਾੜੇ ਦੌਰ 'ਚ ਗੁਜ਼ਰ ਰਿਹਾ ਪੰਜਾਬ। ਪੰਜ ਦਰਿਆਵਾਂ ਦੀ ਧਰਤੀ ਸੀ ਪੁੱਤ। ਕਿੰਨੇ ਦਰਿਆਵਾਂ ਦੀ? ਪੰਜ। ਪਰ ਅੱਜ ਇਹ ਦਰਿਆ ਪੰਜ ਨਹੀਂ, ਸੱਤ ਆ। ਟਾਈਮ ਥੋੜਾ, ਮੈਂ ਤੇ ਦੱਸਣਾ ਸੀਗਾ ਸੱਤ ਦਰਿਆ ਕਿਹੜੇ ਆ, ਦੋ ਨਵੇਂ ਕਿਹੜੇ ਐਡ ਹੋਏ ਆ। ਇੱਕ ਤਾਂ ਹੈਗਾ ਨਸ਼ਿਆਂ ਦਾ, ਔਰ ਇੱਕ ਸੱਤਵਾਂ ਦਰਿਆ ਜਿਹੜਾ ਉਹ ਹੈਗਾ ਸੋਸ਼ਲ ਮੀਡੀਆ ਦਾ, ਮੋਬਾਈਲਾਂ। ਹੈਗੇ ਨਾ ਮੋਬਾਈਲ ਆਪਣੇ ਕੋਲੇ? ਇਹ ਵੀ ਇੱਕ ਦਰਿਆ ਹੀ ਆ ਪੁੱਤ। ਇਹ ਸਾਇੰਸ ਨੇ ਸਾਨੂੰ ਮੋਬਾਈਲ ਦਿੱਤੇ ਸੀ, ਦੁਨੀਆ ਚੇਂਜ ਹੋਈ, ਅਸੀਂ ਨਹੀਂ ਚੇਂਜ ਹੋਏ। ਅਸੀਂ ਪੰਜਾਬੀ ਪੁੱਠੇ ਆ, ਅਸੀਂ ਹਰ ਚੀਜ਼ ਨੂੰ ਮਿਸਯੂਜ਼ ਕਰਦੇ ਆ। ਬਸ ਹੁਣ ਮੈਂ ਛੋਟੀ ਜਿਹੀ ਕਹਾਣੀ ਸੁਣਾਉਣੀ ਆ। ਇੱਕ ਨੌਜਵਾਨ ਸੀ, ਉਹ ਕਿਵੇਂ ਮੋਬਾਈਲ ਤੇ ਗਲਤ ਵੀਡੀਓ ਵੇਖਦਾ ਸੀ, ਗਲਤ ਗਾਣੇ ਸੁਣਦਾ ਸੀ, ਕਿਵੇਂ ਉਹ ਆਪਣੇ ਆਪ ਨੂੰ ਬਰਬਾਦ ਕਰਕੇ ਬੈਠ ਗਿਆ। ਕਰੀਏ ਸ਼ੁਰੂ? ਉਹ ਬਣ ਕੇ ਰਹਿਣ ਸਦਾ, ਭੈਣਾਂ ਬਣ ਕੇ ਰਹਿਣ ਸਦਾ। ਚੰਗਾ ਲੱਗਿਆ, ਸਮਝ ਆ ਗਈ, ਤਾੜੀ ਮਾਰੋ। ਸੋ ਮੈਂ ਗੱਲ ਕਰ ਰਿਹਾ ਸੀ ਪੰਜਾਬ ਦੀ। ਪੰਜਾਬ ਅੱਜ ਬਹੁਤ ਮਾੜੇ ਦੌਰ 'ਚ ਗੁਜ਼ਰ ਰਿਹਾ। ਪੰਜਾਬ ਦੇ ਹਾਲਾਤ ਆ ਜਿਹੜੇ ਬਹੁਤ ਮਾੜੇ ਆ। ਸੋ ਅਸੀਂ ਇਹਨਾਂ ਹਾਲਾਤਾਂ ਬਾਰੇ ਤੁਹਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਪੂਰਾ ਹੋਕਾ ਦੇ ਰਹੇ ਹਾਂ। ਸਵੇਰੇ ਨਾਟਕ ਕੀਤਾ ਸੀ ਮੁੰਡਿਆਂ ਵਾਲੇ ਸਕੂਲ 'ਚ, ਉੱਥੇ ਲਗਭਗ ਸਾਰੇ ਬੱਚੇ ਇਮੋਸ਼ਨਲ ਹੋ ਗਏ ਸੀਗੇ। ਈਵਨ ਅਧਿਆਪਕਾਂ ਦੇ ਵੀ ਅੱਖਾਂ 'ਚ ਮੈਂ ਹੰਝੂ ਦੇਖੇ। ਹੁਣੇ ਆਇਆ ਅੱਧਾ ਘੰਟਾ ਪਹਿਲਾਂ ਰੀਸੈਂਟਲੀ, ਹੁਣ ਤੁਹਾਡੇ ਸਕੂਲ 'ਚ ਆਇਆ। ਇਹ ਗੱਲ ਕਰਾਂਗੇ ਜਿਹੜੀ ਇਹ ਗੱਲ ਆ ਜਿਹੜੀ ਇਹ ਆਪਣੇ ਆਂਢ ਗੁਆਂਢ ਘਟਨਾ ਹੋ ਰਹੀਆਂ।
ਵੱਲੋਂ, ਸਮੂਹ ਸਟਾਫ ਵੱਲੋਂ ਤੇ ਸਾਰੇ ਵਿਦਿਆਰਥੀਆਂ ਵੱਲੋਂ, ਜਿਹੜੀ ਟੀਮ ਸਾਡੇ ਕੋਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਥੀਏਟਰ ਡਿਪਾਰਟਮੈਂਟ ਵੱਲੋਂ ਪਹੁੰਚੀ ਹੈ, ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਬੱਚਿਓ, ਜਿਹੜੀ ਚੀਜ਼ ਇਹਨਾਂ ਨੇ ਆਪਣੇ ਸਾਹਮਣੇ ਸ਼ੋਅ ਕੀਤੀ ਹੈ, ਜਿਹੜੀ ਸਕਿੱਟ ਆਪਾਂ ਨੂੰ ਦਿਖਾਈ ਹੈ, ਆਪਾਂ ਨੂੰ ਹਾਸਾ ਤਾਂ ਬਹੁਤ ਆਇਆ ਸੀ, ਕਿਉਂਕਿ ਜਦੋਂ ਐਕਟਰ ਦੀ ਐਕਟਿੰਗ ਵਧੀਆ ਹੁੰਦੀ ਹੈ ਨਾ, ਤਾਂ ਉਹਦੇ 'ਚ ਨਾਲ ਹਿਊਮਰ ਹੋਣਾ ਬਹੁਤ ਜ਼ਰੂਰੀ ਹੈ। ਤੇ ਹਿਊਮਰ ਦੇ ਨਾਲ ਜਦੋਂ ਕੋਈ ਮੈਸੇਜ ਹੋਵੇ ਜਿਹੜਾ ਆਪਣੇ ਸਮਾਜ ਨੂੰ ਸੇਧ ਦੇਣ ਵਾਲਾ ਹੋਵੇ, ਆਪਣੇ ਆਲੇ ਦੁਆਲੇ ਨੂੰ ਜਾਗਰੂਕ ਕਰਨ ਵਾਲਾ ਹੋਵੇ, ਤਾਂ ਉਹ ਜਿਹੜੀ ਚੀਜ਼ ਹੈ ਉਹ ਆਪਣੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦੀ ਹੈ, ਲਾਭਕਾਰੀ ਹੁੰਦੀ ਹੈ।
ਤੇ ਆਪਾਂ ਰੋਜ਼ ਹੀ 9ਵੀਂ ਤੋਂ 12ਵੀਂ ਜਮਾਤ ਦੇ ਜਿਹੜੇ ਬੱਚੇ, ਇਹਨਾਂ ਨੂੰ ਅਸੀਂ ਵੀਡੀਓ ਲੈਕਚਰ ਦਿਖਾਉਂਦੇ ਹਾਂ। ਸਰਕਾਰ ਵੱਲੋਂ ਸਾਨੂੰ ਸ਼ਡਿਊਲ ਆਇਆ ਹੋਇਆ ਹੈ, ਉਸ ਹਿਸਾਬ ਨਾਲ ਅਸੀਂ ਸਾਰਾ ਕੁਝ ਇਹਨਾਂ ਨੂੰ, ਬੱਚਿਆਂ ਨੂੰ ਦੱਸਦੇ ਹਾਂ, ਨਸ਼ਾ ਪ੍ਰਤੀ ਜਾਗਰੂਕ ਕਰਦੇ ਹਾਂ। ਤਾਂ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੈ। ਇਹੋ ਜਿਹੇ ਇਹੋ ਜਿਹੇ ਸਾਡੇ ਕੋਲੇ ਡਾਕੂਮੈਂਟਰੀ ਵਾਲੇ ਵੀਡੀਓਜ਼ ਨੇ, ਜਿਹਦੇ ਵਿੱਚ ਸੱਚਾਈ ਛੁਪੀ ਹੋਈ ਹੈ ਵੀ ਜਿਹੜੇ ਕਿ ਰਿਕਵਰ ਹੋ ਕੇ ਆਏ ਨੇ ਕੁਝ। ਤੇ ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਨਸ਼ਾ ਜਿਹੜਾ ਬੰਦਾ ਕਰਦਾ, ਉਹਦੇ ਸਿੰਪਟਮਸ ਕੀ ਹੁੰਦੇ ਨੇ, ਜਿਹੜਾ ਕਿ ਵੀਰ ਨੇ ਆਪਾਂ ਨੂੰ ਇੱਥੇ ਹੁਣੀ ਥੋੜੀ ਦੇਰ ਪਹਿਲਾਂ ਉਸ ਚੀਜ਼ ਨੂੰ ਪੇਸ਼ ਕੀਤਾ ਸੀਗਾ ਕਿ ਇੱਕ ਵਿਅਕਤੀ ਜਦੋਂ ਨਸ਼ੇ ਦਾ ਆਦੀ ਹੋ ਜਾਂਦਾ ਹੈ ਤਾਂ ਉਹਦੇ ਸਰੀਰ ਦੇ ਵਿੱਚ ਕਿੰਨੇ ਤਰ੍ਹਾਂ ਦੇ ਮਤਲਬ ਪਰਿਵਰਤਨ ਹੁੰਦੇ ਨੇ, ਉਹ ਬੰਦਾ ਕਿੰਨਾ ਔਖਾ ਹੁੰਦਾ ਹੈ ਤੇ ਆਪਣਾ ਸਾਰਾ ਕੁਝ ਗਵਾ ਲੈਂਦਾ ਹੈ, ਪਰਿਵਾਰ, ਸਮਾਜ, ਰਿਸ਼ਤੇਦਾਰ, ਦੋਸਤ, ਮਿੱਤਰ, ਸਭ ਕੁਝ ਗਵਾ ਲੈਂਦਾ ਹੈ ਤੇ ਅੰਤ ਦੇ ਵਿੱਚ ਉਹਦੀ ਆਪਦੀ ਜਿਹੜੀ ਲਾਈਫ ਹੈ ਉਹ ਖਤਮ ਹੋ ਜਾਂਦੀ ਹੈ। ਇਹ ਇੱਕ ਤਰ੍ਹਾਂ ਦਾ ਬੱਚਿਓ ਅੰਤਹੀਨ ਚੱਕਰਵਿਊ ਹੈ, ਜਿਹਦੇ ਵਿੱਚ ਆਪਾਂ ਇੱਕ ਵਾਰੀ ਫਸ ਗਏ ਤਾਂ ਨਿਕਲਣਾ ਬਹੁਤ ਮੁਸ਼ਕਿਲ ਹੈ। ਮੈਂ ਇੱਕ ਵਾਰੀ ਫੇਰ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਇਸ ਤਰੀਕੇ ਦੀ ਜਾਗਰੂਕਤਾ ਤੁਸੀਂ ਸਾਡੇ ਬੱਚਿਆਂ ਦੇ ਵਿੱਚ ਪੈਦਾ ਕੀਤੀ ਹੈ ਤੇ ਉਮੀਦ ਕਰਦੇ ਹਾਂ ਵੀ ਬੱਚੇ ਵੀ ਇਹਦੇ ਤੇ ਫੁੱਲ ਚੜਾਉਣਗੇ, ਇੰਪਲੀਮੈਂਟ ਕਰਨਗੇ। Thank you very much.